ਹਰਿਆਣਾ ਸਕੂਲ ਸਿੱਖਿਆ ਬੋਰਡ ਨੇ ਫਰਵਰੀ ਮਾਰਚ ਦੋ ਹਜ਼ਾਰ ਚੌਵੀ ਲਈ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੀ ਸਾਲਾਨਾ ਪ੍ਰੀਖਿਆ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਹੈ। ਬੋਰਡ ਦੀ ਪ੍ਰੀਖਿਆ ਸਤਾਈ ਫਰਵਰੀ ਤੋਂ ਹੋਣਗੀਆਂ। ਇਸ ਦੇ ਨਾਲ ਹੀ ਡੀਐਲਡੀ ਰੀਪੇਅਰ ਪ੍ਰੀਖਿਆ ਵੀ ਕਰਵਾਈ ਜਾਵੇਗੀ। ਇਸ ਵਾਰ ਹਰਿਆਣਾ ਸਕੂਲ ਸਿੱਖਿਆ ਬੋਰਡ ਦੀ ਦਸਵੀਂ ਅਤੇ ਬਾਰ੍ਹਵੀਂ ਦੀ ਪ੍ਰੀਖਿਆ ਵਿੱਚ ਪੱਚੀ ਫੀਸਦੀ ਬਹੁ ਚੋਣ ਵਾਲੇ ਪ੍ਰਸ਼ਨ ਪੁੱਛੇ ਜਾਣਗੇ, ਜਿਸ ਵਿੱਚ ਹਰੇਕ ਪ੍ਰਸ਼ਨ ਨੂੰ ਇੱਕ ਅੰਕ ਮਿਲੇਗਾ। ਬੋਰਡ ਨੇ ਅਧਿਕਾਰਤ Website ਤੇ ਡੇਟ ਸ਼ੀਟ ਜਾਰੀ ਕਰ ਜਾਣਕਾਰੀ ਦਿੱਤੀ ਹੈ। ਹਰਿਆਣਾ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਡਾਕਟਰ ਵੀ ਪੀ ਯਾਦਵ ਅਤੇ ਸਕੱਤਰ ਜੋਤੀ ਮਿੱਤਲ ਨੇ ਦੱਸਿਆ ਕਿ ਰੈਗੂਲਰ ਅਕਾਦਮਿਕ ਓਪਨ ਸਕੂਲ ਰੀਪੇਅਰ, ਵਾਧੂ ਵਿਸ਼ਾ ਅਤੇ ਦਸਵੀਂ ਜਮਾਤ ਦੀਆਂ ਮਾਰਚ ਚਾਂਸ ਪ੍ਰੀਖਿਆਵਾਂ ਤੋਂ ਇਲਾਵਾ ਅੰਕ ਸੁਧਾਰ ਪ੍ਰੀਖਿਆਵਾਂ ਸਤਾਈ ਫਰਵਰੀ ਤੋਂ ਹੋਣਗੀਆਂ ਅਤੇ ਜਾਰੀ ਰਹਿਣਗੀਆਂ ਛੱਬੀ ਮਾਰਚ ਤੱਕ। ਇਸੇ ਤਰ੍ਹਾਂ ਬਾਰ੍ਹਵੀਂ ਜਮਾਤ ਦੀਆਂ ਰੈਗੂਲਰ, ਓਪਨ ਸਕੂਲ ਰੀਪੇਅਰ, ਵਾਧੂ, ਰੈਮ ਮੌਕੇ ਅਤੇ ਅੰਕ ਸੁਧਾਰ ਪ੍ਰੀਖਿਆਵਾਂ ਸਤਾਈ ਫਰਵਰੀ ਤੋਂ ਸ਼ੁਰੂ ਹੋ ਕੇ ਦੋ ਅਪ੍ਰੈਲ ਤੱਕ ਚੱਲਣਗੀਆਂ। ਇਸ ਤੋਂ ਇਲਾਵਾ ਡੀਐਲਡੀ ਰੀਪੇਅਰ ਪ੍ਰੀਖਿਆਵਾਂ ਸਤਾਈ ਫਰਵਰੀ ਅਤੇ ਇੱਕੀ ਮਾਰਚ ਤੱਕ ਹੋਣਗੀਆਂ। ਸਾਰੀਆਂ ਪ੍ਰੀਖਿਆਵਾਂ ਦਾ ਸਮਾਂ ਦੁਪਹਿਰ ਸਾਢੇ ਬਾਰਾਂ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਦਾ ਹੋਵੇਗਾ। ਉਹਨਾਂ ਦੱਸਿਆ ਕਿ ਸਾਲਾਨਾ ਉੱਤਰ ਪੱਤਰੀਆਂ ਦੀ ਡਿਜੀਟਲ ਮਾਰਕਿੰਗ ਕੀਤੀ ਜਾਵੇਗੀ। ਡਿਜੀਟਲ ਮਾਰਕਿੰਗ ਕਰਨ ਨਾਲ ਪ੍ਰਾਪਤ ਅੰਕਾਂ ਦੀ ਗਿਣਤੀ ਕਰਨ ਦੀ ਸਮੱਸਿਆ ਹੱਲ ਹੋ ਗਈ ਹੈ। ਇਸੇ ਸਮੇਂ ਦੌਰਾਨ ਉੱਤਰ ਪੱਤਰੀਆਂ ਦੇ ਕੋਡ ਵੀ ਡਿਜੀਟਲ ਮਾਰਕਿੰਗ ਅਤੇ ਆਟੋ ਮੋਡ ਵਿੱਚ ਹੋਣਗੇ। ਡਿਜੀਟਲ ਮਾਰਕਿੰਗ ਨਾਲ ਮੁਲਾਂਕਣ ਦੀ ਗੁਣਵੱਤਾ ਵਿੱਚ ਵਾਧਾ ਹੋਵੇਗਾ ਤੇ ਪ੍ਰੀਖਿਆ ਦੇ ਨਤੀਜੇ ਵੀ ਸਹੀ ਹੋਣਗੇ। ਉਹਨਾਂ ਦੱਸਿਆ ਕਿ ਇਸ ਵਾਰ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੀ ਪ੍ਰੀਖਿਆ ਦਾ ਪੈਟਰਨ ਬਦਲਿਆ ਗਿਆ ਹੈ। ਪ੍ਰਸ਼ਨ ਪੱਤਰ ਦੇ ਚਾਰੇ ਕੋਡਾਂ ਵਿੱਚ ਛਿਆਨਵੇਂ ਪ੍ਰਤੀਸ਼ਤ ਪ੍ਰਸ਼ਨ ਇੱਕੋ ਰਹਿਣਗੇ, ਸਿਰਫ ਚਾਰ ਪ੍ਰਤੀਸ਼ਤ ਪ੍ਰਸ਼ਨ ਵੱਖਰੇ ਹੋਣਗੇ। ਸਾਰੇ ਕੋਡਾਂ ਵਿੱਚ ਸਵਾਲਾਂ ਦਾ ਕ੍ਰਮ ਵੱਖਰਾ ਹੋਵੇਗਾ। ਉਹਨਾਂ ਕਿਹਾ ਕਿ ਵਧੇਰੇ ਜਾਣਕਾਰੀ ਲਈ ਉਮੀਦਵਾਰ ਬੋਰਡ ਦੀ ਅਧਿਕਾਰਤ Website ਤੇ ਜਾ ਕੇ ਜਾਣਕਾਰੀ ਹਾਸਲ ਕਰ ਸਕਦੇ ਨੇ। ਬੋਰਡ ਦੇ ਚੇਅਰਮੈਨ ਅਤੇ ਸਕੱਤਰ ਨੇ ਸਮੂਹ ਵਿਦਿਆਰਥੀਆਂ ਨੂੰ ਸੰਦੇਸ਼ ਦਿੱਤਾ ਕਿ ਬੋਰਡ ਦੀਆਂ ਪ੍ਰੀਖਿਆਵਾਂ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਤਿਆਰੀ ਕਰਨ ਅਤੇ ਤਣਾਅ ਰਹਿਤ ਪ੍ਰੀਖਿਆ ਦੇਣ। ਉਹਨਾਂ ਵਿਦਿਆਰਥੀ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਵੀ ਦਿੱਤੀਆਂ। ਹਰਿਆਣਾ ਸਕੂਲ ਸਿੱਖਿਆ ਬੋਰਡ ਨੇ ਫਰਵਰੀ ਮਾਰਚ ਦੋ ਹਜ਼ਾਰ ਚੌਵੀ ਲਈ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੀ ਸਾਲਾਨਾ ਪ੍ਰੀਖਿਆ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਹੈ। ਬੋਰਡ ਦੀ ਪ੍ਰੀਖਿਆ ਸਤਾਈ ਫਰਵਰੀ ਤੋਂ ਹੋਣਗੀਆਂ। ਇਸ ਦੇ ਨਾਲ ਹੀ ਡੀਐਲਡੀ ਰੀਪੇਅਰ ਪ੍ਰੀਖਿਆ ਵੀ ਕਰਵਾਈ ਜਾਵੇਗੀ। ਇਸ ਵਾਰ ਹਰਿਆਣਾ ਸਕੂਲ ਸਿੱਖਿਆ ਬੋਰਡ ਦੀ ਦਸਵੀਂ ਅਤੇ ਬਾਰ੍ਹਵੀਂ ਦੀ ਪ੍ਰੀਖਿਆ ਵਿੱਚ ਪੱਚੀ ਫੀਸਦੀ ਬਹੁ ਚੋਣ ਵਾਲੇ ਪ੍ਰਸ਼ਨ ਪੁੱਛੇ ਜਾਣਗੇ, ਜਿਸ ਵਿੱਚ ਹਰੇਕ ਪ੍ਰਸ਼ਨ ਨੂੰ ਇੱਕ ਅੰਕ ਮਿਲੇਗਾ। ਬੋਰਡ ਨੇ ਅਧਿਕਾਰਤ Website ਤੇ ਡੇਟ ਸ਼ੀਟ ਜਾਰੀ ਕਰ ਜਾਣਕਾਰੀ ਦਿੱਤੀ ਹੈ। ਹਰਿਆਣਾ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਡਾਕਟਰ ਵੀ ਪੀ ਯਾਦਵ ਅਤੇ ਸਕੱਤਰ ਜੋਤੀ ਮਿੱਤਲ ਨੇ ਦੱਸਿਆ ਕਿ ਰੈਗੂਲਰ ਅਕਾਦਮਿਕ ਓਪਨ ਸਕੂਲ ਰੀਪੇਅਰ, ਵਾਧੂ ਵਿਸ਼ਾ ਅਤੇ ਦਸਵੀਂ ਜਮਾਤ ਦੀਆਂ ਮਾਰਚ ਚਾਂਸ ਪ੍ਰੀਖਿਆਵਾਂ ਤੋਂ ਇਲਾਵਾ ਅੰਕ ਸੁਧਾਰ ਪ੍ਰੀਖਿਆਵਾਂ ਸਤਾਈ ਫਰਵਰੀ ਤੋਂ ਹੋਣਗੀਆਂ ਅਤੇ ਜਾਰੀ ਰਹਿਣਗੀਆਂ ਛੱਬੀ ਮਾਰਚ ਤੱਕ। ਇਸੇ ਤਰ੍ਹਾਂ ਬਾਰ੍ਹਵੀਂ ਜਮਾਤ ਦੀਆਂ ਰੈਗੂਲਰ, ਓਪਨ ਸਕੂਲ ਰੀਪੇਅਰ, ਵਾਧੂ, ਰੈਮ ਮੌਕੇ ਅਤੇ ਅੰਕ ਸੁਧਾਰ ਪ੍ਰੀਖਿਆਵਾਂ ਸਤਾਈ ਫਰਵਰੀ ਤੋਂ ਸ਼ੁਰੂ ਹੋ ਕੇ ਦੋ ਅਪ੍ਰੈਲ ਤੱਕ ਚੱਲਣਗੀਆਂ। ਇਸ ਤੋਂ ਇਲਾਵਾ ਡੀਐਲਡੀ ਰੀਪੇਅਰ ਪ੍ਰੀਖਿਆਵਾਂ ਸਤਾਈ ਫਰਵਰੀ ਅਤੇ ਇੱਕੀ ਮਾਰਚ ਤੱਕ ਹੋਣਗੀਆਂ। ਸਾਰੀਆਂ ਪ੍ਰੀਖਿਆਵਾਂ ਦਾ ਸਮਾਂ ਦੁਪਹਿਰ ਸਾਢੇ ਬਾਰਾਂ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਦਾ ਹੋਵੇਗਾ। ਉਹਨਾਂ ਦੱਸਿਆ ਕਿ ਸਾਲਾਨਾ ਉੱਤਰ ਪੱਤਰੀਆਂ ਦੀ ਡਿਜੀਟਲ ਮਾਰਕਿੰਗ ਕੀਤੀ ਜਾਵੇਗੀ। ਡਿਜੀਟਲ ਮਾਰਕਿੰਗ ਕਰਨ ਨਾਲ ਪ੍ਰਾਪਤ ਅੰਕਾਂ ਦੀ ਗਿਣਤੀ ਕਰਨ ਦੀ ਸਮੱਸਿਆ ਹੱਲ ਹੋ ਗਈ ਹੈ। ਇਸੇ ਸਮੇਂ ਦੌਰਾਨ ਉੱਤਰ ਪੱਤਰੀਆਂ ਦੇ ਕੋਡ ਵੀ ਡਿਜੀਟਲ ਮਾਰਕਿੰਗ ਅਤੇ ਆਟੋ ਮੋਡ ਵਿੱਚ ਹੋਣਗੇ। ਡਿਜੀਟਲ ਮਾਰਕਿੰਗ ਨਾਲ ਮੁਲਾਂਕਣ ਦੀ ਗੁਣਵੱਤਾ ਵਿੱਚ ਵਾਧਾ ਹੋਵੇਗਾ ਤੇ ਪ੍ਰੀਖਿਆ ਦੇ ਨਤੀਜੇ ਵੀ ਸਹੀ ਹੋਣਗੇ। ਉਨ੍ਹਾਂ ਦੱਸਿਆ ਕਿ ਇਸ ਵਾਰ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੀ ਪ੍ਰੀਖਿਆ ਦਾ ਪੈਟਰਨ ਬਦਲਿਆ ਗਿਆ ਹੈ। ਪ੍ਰਸ਼ਨ ਪੱਤਰ ਦੇ ਚਾਰੇ ਕੋਡਾਂ ਵਿੱਚ ਛਿਆਨਵੇਂ ਪ੍ਰਤੀਸ਼ਤ ਪ੍ਰਸ਼ਨ ਇੱਕੋ ਰਹਿਣਗੇ, ਸਿਰਫ ਚਾਰ ਪ੍ਰਤੀਸ਼ਤ ਪ੍ਰਸ਼ਨ ਵੱਖਰੇ ਹੋਣਗੇ। ਸਾਰੇ ਕੋਡਾਂ ਵਿੱਚ ਸਵਾਲਾਂ ਦਾ ਕ੍ਰਮ ਵੱਖਰਾ ਹੋਵੇਗਾ। ਉਨ੍ਹਾਂ ਕਿਹਾ ਕਿ ਵਧੇਰੇ ਜਾਣਕਾਰੀ ਲਈ ਉਮੀਦਵਾਰ ਬੋਰਡ ਦੀ ਅਧਿਕਾਰਤ Website ਤੇ ਜਾ ਕੇ ਜਾਣਕਾਰੀ ਹਾਸਲ ਕਰ ਸਕਦੇ ਨੇ। ਬੋਰਡ ਦੇ ਚੇਅਰਮੈਨ ਅਤੇ ਸਕੱਤਰ ਨੇ ਸਮੂਹ ਵਿਦਿਆਰਥੀਆਂ ਨੂੰ ਸੰਦੇਸ਼ ਦਿੱਤਾ ਕਿ ਬੋਰਡ ਦੀਆਂ ਪ੍ਰੀਖਿਆਵਾਂ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਤਿਆਰੀ ਕਰਨ ਅਤੇ ਤਣਾਅ ਰਹਿਤ ਪ੍ਰੀਖਿਆ ਦੇਣ। ਉਨ੍ਹਾਂ ਵਿਦਿਆਰਥੀ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਵੀ ਦਿੱਤੀਆਂ।